ਬਾਊ ਜੀ, ਅਸੀਂ ਸਾਹਮਣੇ ਰਹਿੰਦੇ ਆ ਜੀ ਤੇ ਇਹ ਗੱਡੀ ਪਿਛਲੇ ਅੱਠ ਮਹੀਨੇ ਤੋਂ ਖੜੀ ਆ। ਹੁਣ ਇਹ ਨਹੀਂ ਪਤਾ ਗੱਡੀ ਇਹ ਕਿਹਦੀ ਆ। ਇੱਥੇ ਕਿਰਾਏਦਾਰ ਸੀਗੇ, ਬਰਗਰ ਵਾਲੇ ਦੇ ਉੱਪਰ ਰਹਿੰਦੇ ਸੀ, ਉਹ ਆਪਣਾ ਕ- ਇੱਥੋਂ ਕਮਰਾ ਛੱਡ ਕੇ ਚਲੇ ਗਏ ਆ।
ਦੇਖੋ, ਕੋਈ ਤਾਂ ਵਾਲੀ ਵਾਰਸ ਹੋਣਾ ਚਾਹੀਦਾ। ਕੀ ਪਤਾ ਚੋਰੀ ਦੀ ਆ, ਕੀ ਪਤਾ ਕੋਈ ਇਹ ਕ੍ਰਾਈਮ ਕਰਕੇ ਇੱਥੇ ਸਿੱਟ ਦਿੱਤੀ ਆ।
ਅੱਛਾ, ਪਿਛਲੇ ਚੱਕੇ ਵੀ ਖੁੱਲੇ ਨੇ?
ਹਾਂ, ਚੋਰ ਟਾਇਰ ਖੋਲ ਕੇ ਲੈ ਗਏ। ਇਹ ਤਾਂ ਬਾਊ ਜੀ ਮੈਨੂੰ ਇੱਧਰ ਮੈਂ ਕਿਤੇ ਬਾਹਰ ਨਿਕਲਿਆ, ਬਾਊ ਜੀ ਕਹਿੰਦੇ ਗੱਡੀ ਖੜੀ ਆ ਵੀ ਟਾ- ਟਾਇਰ ਹੀ ਹੈ ਨਹੀਂ ਗੇ।
ਉਹ ਫਿਲਹਾਲ ਤਾਂ ਇੱਕ ਮੁੰਡਾ ਸੀਗਾ, ਇੱਕ ਲੇਡੀ ਸੀ। ਇਹ ਨਹੀਂ ਪਤਾ ਵੀ ਉਹ ਪਰਿਵਾਰ ਸੀ ਕਿ ਕੁਛ, ਮਤਲਬ ਕਿ ਜ਼ਿਆਦਾ ਬੋਲਚਾਲ ਨਹੀਂ ਸੀ ਕਿਸੇ ਨਾਲ ਵੀ।
ਅੱਛਾ, ਬੁਲਾਉਂਦੇ ਹੀ ਨਹੀਂ ਸੀਗੇ। ਕਿੰਨੀ ਕੁ ਦੇਰ ਰਹੇ ਹੋ ਇੱਥੇ?
ਉਹ ਗਿਣਤੀ ਦੇ ਜੀ, ਮੈਂ ਤਾਂ ਜਿੰਨੇ ਦੇਰ ਰੱਖਿਆ, ਮੈਂ ਜ਼ਿਆਦਾ ਨਹੀਂ, ਚਾਰ ਪੰਜ ਵਾਰ ਦੇਖਿਆ ਜੀ ਉਹਨਾਂ ਨੂੰ ਬਸ।
ਤੇ ਅੱਜ ਕੱਲ੍ਹ ਤਾਂ ਕੋਈ ਬੰਦਾ ਆਪਣਾ ਸਾਈਕਲ ਨਹੀਂ ਛੱਡਦਾ ਤੇ ਉਹ ਗੱਡੀ ਲਵਾਰਸ ਖੜੀ ਹੈ। ਹੁਣ ਪਤਾ ਕਿਹਦੀ ਗੱਡੀ ਹੈ, ਕਿਹਦੀ ਨਹੀਂ ਆ।
ਬਿਲਕੁਲ ਨਵੀਂ ਗੱਡੀ ਕੋਈ ਏਦਾਂ ਕਿੱਦਾਂ ਛੱਡ ਕੇ ਜਾ ਸਕਦਾ?
ਹੁਣ ਇਹ ਨਹੀਂ ਪਤਾ ਵੀ ਇਹ ਗੱਡੀ ਨਾਲ ਕੋਈ ਵਾਰਦਾਤ ਹੋਈ ਆ ਜਾਂ ਇਹਨਾਂ ਨੇ ਕੋਈ ਲੁੱਟ ਖੋਹ ਕੀਤੀ ਆ ਜਾਂ ਗੱਡੀ ਚੋਰੀ ਦੀ ਆ। ਇਹ ਤਾਂ ਹੁਣ ਜਦੋਂ ਪੁਲਿਸ ਵਾਲੇ ਲੈ ਜਾਣਗੇ ਫੇਰ ਹੀ ਪਤਾ ਲੱਗੂਗਾ ਡੀਟੀਓ ਦਫ਼ਤਰੋਂ ਵੀ ਇਹਦਾ ਨੰਬਰ ਪਲੇਟ ਨਵੇਂ ਮਾਡਲ ਦੀ ਗੱਡੀ ਹੈ, ਇੱਕ ਸਾਲ ਪੁਰਾਣੀ ਆ।
ਇੱਦਾਂ ਹੀ ਖੜੀ ਹੈ ਜੀ, ਅੱਠ ਮਹੀਨੇ ਹੋ ਗਏ। ਮੇਰੀ ਆਪਣੀ ਸ਼ੋਪ ਹੈ ਇੱਥੇ, ਅੱਠ ਮਹੀਨੇ ਹੋ ਗਏ ਆਪਾਂ ਨੂੰ ਆਉਂਦੇ ਜਾਂਦੇ, ਕੋਈ ਨਹੀਂ ਹੁੰਦਾ ਇੱਥੇ। ਗੱਡੀ ਖੋਲ ਕੇ, ਚੱਕੇ ਖੋਲ ਕੇ ਲੈ ਗਏ ਆ, ਨਾ ਮਾਲਕ ਦਾ ਪਤਾ ਜੀ ਨਾ ਕੁਛ।
ਕਿਉਂਕਿ ਪਹਿਲੇ ਵਾਲੇ ਦਾ ਕੰਮ ਹੈ ਨਹੀਂ ਵੀ ਆਰਸੀ ਦੂਜੀ ਬਣਦੀ ਹੈ ਕਾਗਜ਼ਾਂ ਵਾਲੀ, ਹੁਣ ਤਾਂ ਆਨਲਾਈਨ ਆਰਸੀ ਆ, ਉਹਦੇ ਮਿੰਟ 'ਚ ਪਤਾ ਲੱਗ ਜਾਣਾ ਵੀ ਕਿਹਦੇ ਨਾਂ ਤੇ ਆ ਗੱਡੀ।
Ludhiana ਦੇ ਚੰਡੀਗੜ੍ਹ ਰੋਡ ਉੱਤੇ ਮੌਜੂਦ ਗਣਪਤੀ ਚੌਕ ਦੇ ਨਾਲ ਇੱਕ ਖਾਲੀ ਪਲਾਟ ਦੇ ਵਿੱਚ ਇੱਕ ਲਵਾਰਿਸ ਗੱਡੀ ਖੜੀ ਹੈ ਔਰ ਇਸ ਲਵਾਰਿਸ ਗੱਡੀ ਦੇ ਖੜੇ ਹੋਣ ਨਾਲ ਇੱਥੇ ਦੇ ਜਿਹੜੇ ਨਿਵਾਸੀ ਨੇ ਕਾਫੀ ਜ਼ਿਆਦਾ ਖੌਫ 'ਚ ਨੇ। ਕਾਰਨ ਹੈ ਕਿ ਗੱਡੀ ਜਿਹੜੀ ਹੈ ਪਿਛਲੇ ਅੱਠ ਮਹੀਨਿਆਂ ਤੋਂ ਇਸੇ ਤਰ੍ਹਾਂ ਲਵਾਰਿਸ ਖੜੀ ਹੈ। ਪਹਿਲਾਂ ਤੁਹਾਨੂੰ ਇਹ ਤਸਵੀਰਾਂ ਦਿਖਾ ਦਿੰਨੇ ਆ। ਇਹ ਛੋਟਾ ਹਾਥੀ ਜਿਹਨੂੰ ਆਪਾਂ ਕਹਿ ਦਿੰਨੇ ਆ ਆਮ ਭਾਸ਼ਾ ਦੇ ਵਿੱਚ, ਇਹ ਕਮਰਸ਼ੀਅਲ ਵਹੀਕਲ ਹੈ ਔਰ ਇਹਦਾ ਨੰਬਰ ਵੀ ਲੱਗਿਆ ਹੋਇਆ P V ਦਸ J H ਇਕਵੰਜਾ ਤਿਰਾਸੀ। ਇਹ ਨਵੀਂ ਗੱਡੀ ਲੱਗਦੀ ਹੈਗੀ ਹੈ ਦੇਖਣ ਦੇ ਵਿੱਚ, ਛੋਟਾ ਹਾਥੀ ਕਮਰਸ਼ੀਅਲ ਵਹੀਕਲ, ਨਵਾਂ ਵਹੀਕਲ ਹੈ, ਪਰ ਇਹ ਪਿਛਲੇ ਅੱਠ ਮਹੀਨਿਆਂ ਤੋਂ ਲਵਾਰਿਸ ਖੜਾ ਹੈ ਔਰ ਇਸ ਗੱਡੀ ਦੇ ਉੱਤੇ ਚੋਰਾਂ ਨੇ ਵੀ ਧਾਵਾ ਬੋਲ ਦਿੱਤਾ ਹੈਗਾ। ਇਹਦੇ ਜਿਹੜੇ ਪਿਛਲੇ ਚੱਕੇ ਹੈ ਉਹ ਚੋਰ ਖੋਲ ਕੇ ਲਿਜਾ ਚੁੱਕੇ ਹੈ। ਇਸ ਕਰਕੇ ਜਿਹੜੇ ਮੁਹੱਲਾ ਨਿਵਾਸੀ ਹੈ ਇੱਥੇ ਦੇ, ਉਹ ਕਾਫੀ ਪਰੇਸ਼ਾਨ ਨੇ ਔਰ ਖੌਫਜ਼ਦਾ ਵੀ ਨੇ। ਗੱਲਬਾਤ ਕਰ ਲੈਂਦੇ ਆ ਕਿ ਆਖਰ ਮਾਜ਼ਰਾ ਹੈ ਕੀ ਔਰ ਕਿਉਂ ਇਹ ਪਰੇਸ਼ਾਨੀ ਦਾ ਕਾਰਨ ਬਣ ਚੁੱਕੀ ਹੈ। ਵੀਰਾ ਜੀ, ਕਿਉਂ ਇਹ ਗੱਡੀ ਪਰੇਸ਼ਾਨੀ ਦਾ ਕਾਰਨ ਬਣ ਗਈ ਹੈ?
ਬਾਊ ਜੀ, ਅਸੀਂ ਸਾਹਮਣੇ ਰਹਿੰਦੇ ਆ ਜੀ ਤੇ ਇਹ ਗੱਡੀ ਪਿਛਲੇ ਅੱਠ ਮਹੀਨੇ ਤੋਂ ਖੜੀ ਆ। ਹੁਣ ਇਹ ਨਹੀਂ ਪਤਾ ਗੱਡੀ ਇਹ ਕਿਹਦੀ ਆ। ਇੱਥੇ ਕਿਰਾਏਦਾਰ ਸੀਗੇ, ਬਰਗਰ ਵਾਲੇ ਦੇ ਉੱਪਰ ਰਹਿੰਦੇ ਸੀ, ਉਹ ਆਪਣਾ ਕ- ਇੱਥੋਂ ਕਮਰਾ ਛੱਡ ਕੇ ਚਲੇ ਗਏ ਆ ਤੇ ਉਹ ਹੁਣ ਅੱਠ ਮਹੀਨੇ ਤੋਂ ਉਹ ਕੋਈ ਲੈਣ ਨਹੀਂ ਆਇਆ ਹੈਗਾ। ਹੁਣ ਇਹ ਨਹੀਂ ਪਤਾ ਵੀ ਇਹ ਗੱਡੀ ਨਾਲ ਕੋਈ ਵਾਰਦਾਤ ਹੋਈ ਆ ਜਾਂ ਇਹਨਾਂ ਨੇ ਕੋਈ ਲੁੱਟ ਖੋਹ ਕੀਤੀ ਆ ਜਾਂ ਗੱਡੀ ਚੋਰੀ ਦੀ ਆ। ਇਹ ਤਾਂ ਹੁਣ ਜਦੋਂ ਪੁਲਿਸ ਵਾਲੇ ਲੈ ਜਾਣਗੇ ਫੇਰ ਹੀ ਪਤਾ ਲੱਗੂਗਾ ਡੀਟੀਓ ਦਫ਼ਤਰੋਂ ਵੀ ਇਹਦਾ ਨੰਬਰ ਪਲੇਟ ਨਵੇਂ ਮਾਡਲ ਦੀ ਗੱਡੀ ਹੈ, ਇੱਕ ਸਾਲ ਪੁਰਾਣੀ ਆ, ਤੇ ਉਹ ਪਤਾ ਲੱਗੂਗਾ ਵੀ ਚੋਰੀ ਦੀ ਆ ਕਿ ਨਹੀਂ ਚੋਰੀ ਦੀ, ਤੇ ਪੁਲਿਸ ਵਾਲੇ ਦੱਸ ਸਕਦੇ ਇਹ ਸਾਰੀ ਗੱਲ।
ਬਿਲਕੁਲ, ਕੋਈ ਨਵੀਂ ਗੱਡੀ ਨੂੰ ਇੱਦਾਂ ਕਿੱਦਾਂ ਛੱਡ ਕੇ ਜਾ ਸਕਦਾ ਹੈਗਾ?
ਇਹ ਤਾਂ ਹੁਣ ਦੇਖੋ ਜੀ, ਪੁਲਿਸ ਜਦੋਂ ਆਊਗੀ, ਗੱਡੀ ਨੂੰ ਲਿਜਾਊਗੀ, ਇਨਕੁਆਰੀ ਕਰੂਗੀ, ਉਸ ਤੋਂ ਬਾਅਦ ਹੀ ਪਤਾ ਲੱਗਣਾ। ਚੋਰ ਤਾਂ ਇਹਦੇ ਪਿਛਲੇ ਟਾਇਰ ਵੀ ਖੋਲ੍ਹ ਕੇ ਲੈ ਗਏ ਜੀ।
ਅੱਛਾ, ਪਿਛਲੇ ਚੱਕੇ ਵੀ ਖੁੱਲੇ ਗਏ।
ਹਾਂ, ਚੋਰ ਟਾਇਰ ਖੋਲ੍ਹ ਕੇ ਲੈ ਗਏ। ਇਹ ਤਾਂ ਬਾਊ ਜੀ ਮੈਨੂੰ ਇੱਧਰ ਮੈਂ ਕਿਤੇ ਬਾਹਰ ਨਿਕਲਿਆ, ਬਾਊ ਜੀ ਕਹਿੰਦੇ ਗੱਡੀ ਖੜ੍ਹੀ ਆ ਵੀ ਟਾਇਰ ਹੀ ਹੈ ਨਹੀਂ ਗੇ। ਤੇ ਮੈਂ ਕਿਹਾ ਵੀ ਇਹ ਤਾਂ ਫਿਰ ਕਿਹਦੀ ਗੱਡੀ ਆ ਇਹ? ਕਹਿੰਦੇ ਇੱਥੇ ਕਿਰਾਏਦਾਰ ਸੀ। ਮੈਂ ਕਿਹਾ ਵੀ ਇਹਦੀ ਕੰਪਲੇਂਟ ਕਰੋ ਪੁਲਿਸ ਦੇ ਵਿੱਚ, ਕੱਲ੍ਹ ਨੂੰ ਕੋਈ ਮਰਡਰ ਹੋਇਆ ਹੋਵੇ ਜਾਂ ਕੋਈ ਲੁੱਟ ਖੋਹ ਹੋਈ ਹੋਵੇ। ਫਾਲਤੂ ਗੱਡੀ ਐਵੇਂ ਕਿਸੇ ਦੇ ਪਲਾਟ 'ਚ ਆਪਾਂ ਗੱਡੀ ਖੜ੍ਹ ਜਾਣੀ, ਖੜ੍ਹੀ ਕਰ ਦੇਣੀ ਆ ਨਾ, ਘੱਟੋ ਘੱਟ ਸੱਤ ਅੱਠ ਲੱਖ ਦੀ ਗੱਡੀ ਆ। ਤੇ ਅੱਜ ਕੱਲ੍ਹ ਤਾਂ ਕੋਈ ਬੰਦਾ ਆਪਣਾ ਸਾਈਕਲ ਨਹੀਂ ਛੱਡਦਾ, ਤੇ ਉਹ ਗੱਡੀ ਲਵਾਰਸ ਖੜ੍ਹੀ ਆ, ਹੁਣ ਪਤਾ ਕਿਹਦੀ ਗੱਡੀ ਆ ਕਿਹਦੀ ਨਹੀਂ ਆ।
ਬਿਲਕੁਲ, ਨਵੀਂ ਗੱਡੀ ਕੋਈ ਇੱਦਾਂ ਕਿੱਦਾਂ ਛੱਡ ਕੇ ਜਾ ਸਕਦਾ ਹੈ?
ਨਹੀਂ ਜਾ ਸਕਦਾ ਜੀ, ਕੋਈ ਨਹੀਂ ਜਾ ਸਕਦਾ ਹੈਗਾ।
ਅੱਛਾ, ਜਿਹੜੇ ਕਿਰਾਏਦਾਰ ਇੱਥੇ ਰਹਿੰਦੇ ਸੀ ਉਹਨਾਂ ਦਾ ਕੋਈ ਅਤਾ ਪਤਾ ਹੈ ਹੀ ਨਹੀਂਗਾ ਵੀ ਕਿੱਥੇ ਚਲੇ ਗਏ ਉਹ?
ਨਹੀਂ, ਉਹਨਾਂ ਦਾ ਆਪਾਂ ਨੂੰ ਕੋਈ ਪਤਾ ਨਹੀਂ ਹੈਗਾ ਜੀ। ਉਹ ਤਾਂ ਬਰਗਰ ਵਾਲੇ ਦੇ ਉੱਪਰ ਕਿਰਾਏ 'ਤੇ ਰਹਿੰਦੇ ਸੀ, ਇੱਥੋਂ ਉਹ ਕਮਰਾ ਖਾਲੀ ਕਰਕੇ ਆਪਣਾ ਚਲੇ ਗਏ ਆ। ਮਹੀਨਾ ਕੁ ਇੱਥੇ ਰਹੇ ਆ ਉਹ, ਬਾਕੀ ਮੇਰੇ ਤੋਂ ਵੱਧ ਬਾਊ ਜੀ ਜਾਣਦੇ ਨੇ।
ਇਹ ਕਨਫਰਮ ਹੀ ਹੈ ਜੀ ਕਿ ਗੱਡੀ ਉਹਨਾਂ ਦੀ ਹੋਈ ਸੀਗੀ?
ਹਾਂਜੀ ਹਾਂਜੀ, ਇਹ ਕਨਫਰਮ ਹੈ, ਗੱਡੀ ਉਹਨਾਂ ਦੀ ਸੀ। ਇੱਕ ਮਹੀਨਾ ਰਹੇ ਆ ਗੱਡੀ ਨੂੰ, ਛੇ ਸੱਤ ਮਹੀਨੇ ਹੋ ਗਏ ਉਹਨਾਂ ਨੂੰ ਇੱਥੇ ਛੱਡ ਕੇ ਚਲੇ ਗਏ ਆ। ਗੱਡੀ ਅੱਠ ਮਹੀਨਿਆਂ ਤੋਂ ਖੜੀ ਹੈ ਇੱਥੇ, ਗੱਡੀ ਨਵੀਂ ਆ।
ਤੇ ਮਹੱਲਾ ਨਿਵਾਸੀ ਕਿਉਂ ਇੰਨੇ ਜ਼ਿਆਦਾ ਪਰੇਸ਼ਾਨ ਆ? ਪਲਾਟ ਖਾਲੀ ਪਲਾਟ ਆ, ਗੱਡੀਆਂ ਖੜੀਆਂ ਇੱਥੇ ਹੀ ਖੜੀ ਹੈਗੀ ਹੈ ਕਿ ਇਕੱਲੀ ਲਵਾਰਿਸ ਹੈ ਇਸ ਲਈ?
ਉਹ ਬਾਊ ਜੀ ਆਪ ਪੜੋਸ ਹੁਣ ਮੁਹੱਲੇ ਵਾਲਿਆਂ ਦੀ ਸਾਡੀਆਂ ਗੱਡੀਆਂ ਖੜੀਆਂ ਵਾ, ਕੋਈ ਮੋਟਰਸਾਈਕਲ ਖੜਾ ਵਾ, ਕੋਈ ਹੋਰ ਖੜਾ ਵਾ, ਠੀਕ ਆ ਕਿ ਨਹੀਂ?
ਬਾਊ ਜੀ।
ਇਹਨਾਂ ਦਾ ਟੈਂਟ ਦਾ ਕੰਮ ਆ, ਇੱਧਰ ਡੈਰੀ ਵਾਲੇ ਦਾ ਕੰਮ ਆ, ਗੱਡੀਆਂ ਨਾਲ ਆ, ਬਾਊ ਜੀ ਦੀ ਗੱਡੀ ਖੜੀ ਹੁੰਦੀ ਆ, ਮੇਰਾ ਮੋਟਰਸਾਈਕਲ ਖੜਾ ਹੁੰਦਾ ਵਾ। ਲਵਾਰਸ ਦਾ ਕੀ ਹੈ ਜੀ, ਉਹਦੇ 'ਚ ਕੀ ਆ?
ਔਰ ਚੋਰਾਂ ਨੂੰ ਜਦੋਂ ਮੂੰਹ ਪੈ ਜਾਂਦਾ ਫਿਰ ਬਾਕੀ ਵੀ ਜਿਹੜੀਆਂ ਨੇ।
ਜਦੋਂ ਉਹ ਟਾਇਰ ਟਾਇਰ ਖੋਲ ਕੇ ਲਿਜਾ ਸਕਦੇ ਆ, ਤੇ ਉਹ ਮੋਟਰਸਾਈਕਲ ਸਕੂਟਰ ਨੂੰ ਕੋਈ ਬਖਸ਼ ਛੱਡਣਗੇ? ਉਹ ਤਾਂ ਮਿੰਟ 'ਚ ਚਾਬੀ ਲਾ ਕੇ ਲੈ ਜਾਣਗੇ ਜੀ।
ਅੱਛਾ, ਆਂਢ ਗੁਆਂਢ ਤੋਂ ਪਤਾ ਕੀਤਾ ਵੀ ਉਹ ਕਿੱਥੇ ਚਲੇ ਗਏ?
ਨਹੀਂ ਜੀ, ਕੋਈ ਨਹੀਂ ਦੱਸਦਾ, ਸਾਰਿਆਂ ਨੇ ਜਵਾਬ ਦੇ ਦਿੱਤਾ ਜੀ, ਸਾਰਿਆਂ ਨੂੰ ਪੁੱਛਿਆ ਸੀ।
ਸਾਰਿਆਂ ਨੂੰ ਇੱਥੇ ਪੁੱਛ ਚੁੱਕੇ ਆ ਵੀ ਆਖਰ ਇਹ ਗੱਡੀ ਕਿਹਦੀ ਹੈਗੀ ਹੈ, ਕੁਝ ਪਤਾ ਚੱਲਿਆ ਕਿ ਇਹ ਗੱਡੀ ਹੈ ਕਿਹਦੀ?
ਨਹੀਂ ਭਾਜੀ, ਕਿਸੇ ਦਾ ਕੁਝ ਨਹੀਂ ਪਤਾ,
ਇੱਦਾਂ ਹੀ ਖੜੀ ਹੈ।
ਇੱਦਾਂ ਹੀ ਖੜੀ ਹੈ ਜੀ। ਅੱਠ ਮਹੀਨੇ ਹੋ ਗਏ, ਮੇਰੀ ਆਪਣੀ ਸ਼ਾਪ ਹੈ ਇੱਥੇ, ਅੱਠ ਮਹੀਨੇ ਹੋ ਗਏ ਆਪਾਂ ਨੂੰ ਆਉਂਦੇ ਜਾਂਦੇ, ਕੋਈ ਨਹੀਂ ਹੁੰਦਾ ਇੱਥੇ। ਗੱਡੀ ਖੋਲ ਕੇ ਚੱਕੇ ਖੋਲ ਕੇ ਲੈ ਗਏ ਆ, ਨਾ ਮਾਲਕ ਦਾ ਪਤਾ ਜੀ ਨਾ ਕੁਛ।
ਤੇ ਦੱਸਿਆ ਜਾਂਦਾ ਕਿ ਕਿਰਾਏਦਾਰਾਂ ਦੀ ਇਹ ਗੱਡੀ ਹੈ। ਬਾਈ ਜੀ, ਕਿੱਦਾਂ ਲੱਗ ਰਿਹਾ ਕਿ ਇਹ ਗੱਡੀ ਇੰਨੀ ਦੇਰ ਦੀ ਇੱਥੇ ਖੜੀ ਹੈ, ਕਿਸ ਤਰ੍ਹਾਂ ਮੁਹੱਲੇ ਨਿਵਾਸੀ ਕਿੱਦਾਂ ਇਹ ਸ਼ੌਕ 'ਚ ਹੈਗੀ ਹੈ?
ਮਹਾਰਾਜ ਪਰੇਸ਼ਾਨ ਆ ਮੁਹੱਲੇ ਵਾਸੀ, ਇਸ ਕਰਕੇ ਇੰਨਾ ਚਿਰ ਹੋ ਗਿਆ ਗੱਡੀ ਦਾ ਕੋਈ ਬਾਲੀ ਵਾਰਸ ਨਹੀਂ ਹੈਗਾ। ਦੇਖੋ, ਕੋਈ ਤਾਂ ਬਾਲੀ ਵਾਰਸ ਹੋਣਾ ਚਾਹੀਦਾ। ਕੀ ਪਤਾ ਚੋਰੀ ਦੀ ਆ, ਕੀ ਪਤਾ ਕੋਈ ਇਹ ਕ੍ਰਾਈਮ ਕਰਕੇ ਇੱਥੇ ਸਿੱਟ ਦਿੱਤੀ ਆ। ਹੋ ਸਕਦਾ ਫਾਈਨੈਂਸ ਦੀ ਹੈਗੀ ਆ। ਖਾਲੀ ਪਲਾਟ ਦੇ ਵਿੱਚ ਗੱਡੀ ਖੜੀ ਆ, ਇੰਨਾ ਚਿਰ ਹੋ ਗਿਆ।
ਬਿਲਕੁਲ। ਅੱਛਾ, ਨੰਬਰ ਪਲੇਟ ਲੱਗੀ ਹੋਈ ਹੈ ਗੱਡੀ ਦੀ, ਗੱਡੀ ਦੇ ਨੰਬਰ ਪਲੇਟ ਤੋਂ ਪਤਾ ਕੀਤਾ ਜਾ ਸਕਦਾ ਹੈਗਾ ਕਿ ਇਹ ਗੱਡੀ ਕਿਹਦੀ ਹੈ। ਲੇਕਿਨ ਫਿਲਹਾਲ ਅਗਰ ਗੱਲ ਕਰੀਏ ਤਾਂ ਇੱਥੇ ਨੰਬਰ ਪਲੇਟ ਤਾਂ ਲੱਗੀ ਹੋਈ ਹੈ ਗੱਡੀ ਦੀ, ਪਤਾ ਨਹੀਂ ਲੱਗ ਸਕਦਾ ਕਿ ਇਹ ਗੱਡੀ ਕਿਹਦੀ ਹੈਗੀ ਹੈ?
ਜੀ, ਕਿਸੇ ਨੂੰ ਕੁਛ ਨਹੀਂ ਜੀ ਪਤਾ। ਕਾਫੀ ਟਾਈਮ ਪਹਿਲਾਂ ਆਏ ਸੀ, ਉਹਨਾਂ ਨੇ ਸਟਾਰਟ ਕਰਨ ਦੀ ਕੋਸ਼ਿਸ਼ ਕੀਤੀ ਪਰ ਗੱਡੀ ਸਟਾਰਟ ਨਹੀਂ ਹੋਈ, ਜਿਸ ਕਾਰਨ ਉਹ ਗੱਡੀ ਇੱਥੇ ਹੀ ਛੱਡ ਗਏ।
ਅੱਛਾ
ਪਰ ਮੈਂ ਕਾਫੀ ਬੰਦੇ ਤੋਂ ਪਤਾ ਕੀਤਾ, ਉਹ ਕਹਿੰਦੇ ਜਿਹੜੇ ਇੱਥੇ ਰਹਿੰਦੇ ਸੀ ਉਹਨਾਂ ਦਾ ਕੁਛ ਅਤਾ ਪਤਾ ਨਹੀਂ ਹੈਗਾ ਫਿਲਹਾਲ।
ਅੱਛਾ, ਬੰਦੇ ਹੀ ਚਲੇ ਗਏ ਆ ਉਹ? ਕੋਈ ਪਰਿਵਾਰ ਸੀਗਾ ਜਾਂ ਕੌਣ ਸੀਗੇ?
ਹਾਂ, ਇਸ ਟਾਈਮ ਉਹ ਫਿਲਹਾਲ ਤਾਂ ਇੱਕ ਮੁੰਡਾ ਸੀਗਾ, ਇੱਕ ਲੇਡੀ ਸੀ, ਇਹ ਨਹੀਂ ਪਤਾ ਵੀ ਇਹ ਪਰਿਵਾਰ ਸੀ ਕਿ ਕੁਛ, ਮਤਲਬ ਕਿ ਜ਼ਿਆਦਾ ਬੋਲਚਾਲ ਨਹੀਂ ਸੀ ਕਿਸੇ ਨਾਲ ਵੀ।
ਅੱਛਾ, ਬੁਲਾਉਂਦੇ ਹੀ ਨਹੀਂ ਸੀਗੇ। ਕਿੰਨੀ ਕੁ ਦੇਰ ਰਹੇ ਹੋ ਇੱਥੇ?
ਉਹ ਗਿਣਤੀ ਦੇ ਜੀ ਮੈਂ ਤਾਂ ਜਿੰਨੇ ਦੇਰ ਰੱਖਿਆ, ਮੈਂ ਜ਼ਿਆਦਾ ਨਹੀਂ, ਚਾਰ ਪੰਜ ਵਾਰ ਦੇਖਿਆ ਜੀ ਉਹਨਾਂ ਨੂੰ ਬਸ।
ਅੱਛਾ, ਕਿੰਨੀ ਕੁ ਦੇਰ ਇੱਥੇ ਰਹੇ ਹੋਣਗੇ ਜੀ ਉਹ?
ਜ਼ਿਆਦਾ ਜ਼ਿਆਦਾ ਇੱਕ ਮਹੀਨਾ ਰਹੇ ਆ ਜੀ, ਇੱਕ ਮਹੀਨੇ ਤੋਂ ਉੱਤੇ ਨਹੀਂ ਰਹੇ ਬਸ।
ਬਸ। ਅੱਛਾ, ਕੋਈ ਕੋਸ਼ਿਸ਼ ਹੁਣ ਕਰ ਰਹੇ ਹੈਗੇ ਆ ਕਿ ਇਹ ਪਤਾ ਕਰੀਏ ਜਾਂ ਫਿਰ ਇਹਨੂੰ ਜਿਹੜਾ ਗੱਡੀ ਨੂੰ ਥੋੜਾ ਜਿਹਾ ਅ, ਜਿਹੜਾ ਦੇਖਿਆ ਜਾਵੇ ਵੀ ਇਹ ਕਿਹਦੀ ਹੈਗੀ ਹੈ?
ਵੈਸੇ ਅੰਕਲ, ਇਹ ਕਾਰਵਾਈ ਪੁਲਿਸ ਵਾਲਿਆਂ ਨੂੰ ਕਰਨੀ ਚਾਹੀਦੀ ਆ, ਉਹਨਾਂ ਨੂੰ ਦੇਖਣਾ ਚਾਹੀਦਾ ਇੱਕ ਵਾਰੀ ਕਿਹਦੀ ਆ ਗੱਡੀ। ਹਾਂਜੀ, ਬਾਕੀ ਪ੍ਰੈਸ ਵਾਲਿਆਂ ਤੋਂ ਉਹਨਾਂ ਨੂੰ ਨਿਊਜ਼ ਪਹੁੰਚ ਹੀ ਜਾਣੀ ਆ, ਬਾਕੀ ਪੁਲਿਸ ਨੂੰ ਹਾਂ ਆਵੇ, ਚੈੱਕ ਕਰੇ ਕਿਹਦੀ ਆ, ਫਿਰ ਅੱਗੇ ਕਾਰਵਾਈ ਕਰੇ।
ਅੱਛਾ, ਡਰ ਹੈ ਕਿ ਇਦਾਂ ਲਵਾਰਿਸ ਗੱਡੀ ਨਹੀਂ ਖੜੀ ਹੋਣੀ ਚਾਹੀਦੀ ਮਹੱਲੇ 'ਚ?
ਹੋਰ ਅੰਕਲ, ਕਿਉਂ ਨਹੀਂ ਹੈਗਾ ਜੀ? ਪਿੱਛੇ ਲੈ ਚੱਕੇ ਖੁੱਲੇ ਹੋਏ ਆ, ਨਵੀਂ ਗੱਡੀ ਆ, ਬਾਕੀ ਕੱਲ ਨੂੰ ਹੋਰ ਚੋਰ ਆ ਗਏ, ਉਹਨਾਂ ਨੇ ਵੀ ਉਹ ਵੀ ਚੱਕ ਕੇ ਲੈਣਾ।
ਇੱਥੇ ਖਾਲੀ ਪਲਾਟ ਦੇ ਵਿੱਚ ਹੋਰ ਵੀ ਮਹੱਲੇ ਵਾਸੀ ਜਿਹੜੀ ਆਪਣੀਆਂ ਗੱਡੀਆਂ ਖੜੀਆਂ ਕਰਦੇ ਨੇ ਔਰ ਡਰ ਹੈ ਕਿ ਕਿਤੇ ਹੋਰ ਵੀ ਗੱਡੀਆਂ ਨੂੰ ਜਿਹੜਾ ਚੋਰ ਅ, ਉਹਨਾਂ ਨੂੰ ਵੀ ਜਿਹੜਾ ਹੈ ਨਾ ਖੋਲ ਲੈਣ, ਚੱਕੇ ਨਾ ਖੋਲ ਲੈਣ ਜਾਂ ਕੋਈ ਨੁਕਸਾਨ। ਅੱਛਾ, ਡਰ ਹੋ ਗਿਆ ਮਹੱਲੇ ਦੇ ਵਿੱਚ ਵੀ ਚੋਰ ਇਹਦੇ
डर तो बहुत बहुत ज़बरदस्त डर है जी। ये पुलिस बता सकती है कि इसका क्या करना चाहिए, किसकी गाड़ी है वो इंक्वायरी कर सकती है। और कुछ नहीं तो क्या है, यहाँ से तो ले तो जाए कम से कम। ये तो होगी गाड़ी यहाँ से चली गई, पीछे का चक्का खुल गया है, आगे का भी कल चक्का खोल के ले जाएगा, कोई इंजन ले जाएगा, बाद में होगा कि भी यहाँ पड़ा था, आप लोगों ने देखा क्यों नहीं। ये पुलिस पुलिस।
ਕੀ ਪਤਾ ਅੰਦਰ ਖੋਲ ਕੇ ਪਤਾ ਲੱਗਿਆ ਜੀ ਇੰਜਨ ਹੈਗਾ ਤਾਂ ਨਹੀਂ ਹੈਗਾ, ਉਹਦਾ ਖੋਲ ਕੇ ਪਤਾ ਲੱਗੂਗਾ ਇੰਜਨ ਹੈਗਾ ਨਹੀਂ ਹੈਗਾ।
ਬਿਲਕੁਲ। ਅੱਛਾ, ਹੁਣ ਮੰਗ ਕੀ ਕਰ ਰਹੇ ਆ ਮਹੱਲਾ ਵਾਸੀ?
ਮੰਗੇ ਕਰਦੇ ਆ ਵੀ ਪੁਲਿਸ ਇੱਥੇ ਇਨਕੁਆਰੀ ਆਪ ਗੱਡੀ ਲਿਜਾਵੇ ਥਾਣੇ ਡੀਟੀਓ ਦਫ਼ਤਰੋਂ, ਇਹਦਾ ਸਾਰਾ ਡਿਟੇਲ ਨਿਕਲ ਜਾਣੀ। ਅੱਜ ਕੱਲ੍ਹ ਆਨਲਾਈਨ ਸਾਰੀਆਂ ਗੱਡੀਆਂ ਚੜੀਆਂ ਹੋਈਆਂ, ਕਿਉਂਕਿ ਪਹਿਲੇ ਵਾਲੇ ਦਾ ਕੰਮ ਹੈ ਨਹੀਂ ਵੀ ਆਰਸੀ ਦੂਜੀ ਬਣਦੀ ਹੈ ਕਾਗਜ਼ਾਂ ਵਾਲੀ, ਹੁਣ ਤਾਂ ਆਨਲਾਈਨ ਆਰਸੀ ਆ, ਉਹਦੇ ਮਿੰਟ 'ਚ ਪਤਾ ਲੱਗ ਜਾਣਾ ਵੀ ਕਿਹਦੇ ਨਾਂ ਤੇ ਆ ਗੱਡੀ, ਠੀਕ ਆ ਕਿ ਨਹੀਂ? ਇਹਦੇ ਨੰਬਰ ਪਲੇਟ ਦੀ ਜਾਂਚ ਹੋਣੀ ਚਾਹੀਦੀ ਆ, ਕਿਉਂਕਿ ਜਿਹੜੇ ਲੁੱਟ ਖੋਹ ਕਰਨ ਵਾਲੇ ਬੰਦੇ ਹੁੰਦੇ ਆ, ਇਹ ਗੱਡੀ ਕਿੱਥੋਂ ਖੋਹੰਦੇ ਆ, ਨੰਬਰ ਪਲੇਟ ਕਿਸੇ ਦੀ ਲਾ ਦਿੰਦੇ ਆ, ਵਾਰਦਾਤ ਕਰਕੇ ਸੁੰਨਮਸਾਨ ਜਗ੍ਹਾ ਤੇ ਖੜੀ ਕਰ ਜਾਂਦੇ ਆ। ਇਹਦੀ ਪੂਰੀ ਤਰ੍ਹਾਂ ਜਾਂਚ ਹੋਣੀ ਚਾਹੀਦੀ ਆ। ਇਸ ਨੰਬਰ ਪਲੇਟ ਦੀ ਇਨਕੁਆਰੀ ਕਰਕੇ ਡੀਟੀਓ ਦਫ਼ਤਰੋਂ ਵੀ ਗੱਡੀ ਕਿਹਦੇ ਨਾਂ ਤੇ ਆ, ਉਹਦੀ ਪੁੱਛ ਪੜਤਾਲ ਹੋਣੀ ਚਾਹੀਦੀ ਹੈ, ਤਾਂ ਕਿ ਇਹ ਗੱਡੀ ਸ- ਗਲਤ ਆ ਜਾਂ ਸਹੀ ਹੈ ਤੇ ਫਿਰ ਪੁਲਿਸ ਜਿਹੜੀ ਇਨਕੁਆਰੀ ਕਰਕੇ ਹੀ ਦੱਸ ਸਕਦੀ ਹੈ ਜੀ। ਹਾਂਜੀ,
ਬਿਲਕੁਲ। ਅੱਛਾ, ਇਹ ਵੀ ਡਰ ਹੈਗਾ ਵੀ ਕਿਤੇ ਕਿਸੇ ਵਾਰਦਾਤ ਨਾਲ ਨਾ ਗੱਡੀ ਜੁੜੀ ਹੋਵੇ।
ਦੇਖੋ, ਇਹ ਜਿਹੜੇ ਹੁਣ ਇਹ ਆਪਾਂ ਇਹ ਗੱਲ ਕਹਿ ਨਹੀਂ ਸਕਦੇ ਵੀ ਇਹ ਗੱਡੀ ਨੇ ਵਾਰਦਾਤ ਕੀਤੀ ਆ ਜਾਂ ਨਹੀਂ ਕੀਤੀ, ਲੇਕਿਨ ਜਿਹੜੇ ਕ੍ਰਿਮੀਨਲ ਬੰਦੇ ਹੁੰਦੇ ਆ, ਇਹਨਾਂ ਦਾ ਕੰਮ ਹੁੰਦਾ ਵੀ ਲੁੱਟ ਖੋਹ ਕਿਤੋਂ ਕਰਨੀ ਆ, ਨੰਬਰ ਪਲੇਸ ਨੰਬਰ ਪਲੇਟ ਕਿਸੇ ਦੀ ਲਾ ਦੇਣੀ ਆ ਤੇ ਲੁੱਟ ਖੋਹ ਵਾਰਦਾਤ ਕਰਕੇ ਇਹਨਾਂ ਨੇ ਖਾਲੀ ਜਗ੍ਹਾ ਸਮਝਣਾ ਛੱਡ ਜਾਣੀ ਹੁੰਦੀ ਆ। ਪਿਆ ਅਗਲੇ ਨੂੰ ਜੱਬ ਪਿਆ, ਕਿਸੇ ਹੋਰ ਜਿਹੜਾ ਬੰਦਾ ਉਹਦੇ 'ਚ ਬੈਠ ਬੈਠ ਗਿਆ ਉਹਨੂੰ ਜੱਬ ਪੈ ਜਾਣਾ ਵੀ, ਚਾਹੇ ਉਹ ਬੇਕਸੂਰ ਹੀ ਹੋਵੇ। ਲੇਕਿਨ ਇਹਦੀ ਪੂਰੀ ਪ੍ਰੋਪਰ ਇਨਕੁਆਰੀ ਹੋਣੀ ਚਾਹੀਦੀ ਹੈ ਵੀ ਗੱਡੀ ਕਿਉਂ ਖੜੀ ਕਰਕੇ ਗਏ ਆ, ਜਾਂ ਕਿਰਾਏ ਤੇ ਜਿਹੜੇ ਬੰਦੇ ਰਹਿੰਦੇ ਸੀ ਉਹ ਕੌਣ ਸੀ, ਉਹਨਾਂ ਨੂੰ ਕਿਰਾਏ ਤੇ ਕਿਸ ਬੰਦੇ ਨੇ ਦਿੱਤੀ ਆ, ਜਾਂ ਉਹ ਜਿਹੜੇ ਜਿਹੜੇ ਬੰਦੇ ਨੇ ਕਮਿਸ਼ਨ ਦੇ ਵੀ ਇਹਨਾਂ ਨੂੰ ਲੈ ਆਪਣੀ ਲੈ ਲਈ ਵਿੱਚੋਂ ਦਿੱਤੀ ਗੱਡੀ, ਉਹਦੀ ਵੀ ਇਨਕੁਆਰੀ ਹੋਣੀ ਚਾਹੀਦੀ ਹੈ ਵੀ ਤੂੰ ਕਿਸ ਪ੍ਰੂਫ ਤੇ ਇਹਨਾਂ ਨੂੰ ਦਿੱਤੀ। ਉਹ ਮਕਾਨ ਮਾਲਕ ਦੀ ਪੁੱਛ ਪੜਤਾਲ ਹੋਣੀ ਚਾਹੀਦੀ ਹੈ ਨਾ ਸਾਰੀ। ਹਾਂਜੀ ਹਾਂਜੀ।
ਅੱਛਾ, ਇੱਥੇ ਮੰਗ ਕੀਤੀ ਜਾ ਰਹੀ ਹੈ ਕਿ ਅ, ਜਿਹੜੀ ਹੈ ਪੁਲਿਸ ਇਹਦਾ ਗੱਡੀ ਦਾ ਪਤਾ ਕਰਾਵੇ, ਆਖਰ ਇਹ ਗੱਡੀ ਹੈ ਕਿਹਦੀ। ਤੁਹਾਨੂੰ ਇੱਕ ਵਾਰ ਫਿਰ ਤੋਂ ਮੈਂ ਨੰਬਰ ਦਿਖਾ ਦਿੰਨਾ ਕਿ P V ਦਸ J H ਇਕਵੰਜਾ ਤਿਰਾਸੀ ਇਸ ਗੱਡੀ ਦਾ ਨੰਬਰ ਹੈ। ਔਰ ਤੁਸੀਂ ਇੱਧਰ ਦੀ ਮੈਂ ਤੁਹਾਨੂੰ ਦਿਖਾ ਦਿੰਨਾ ਕਿ ਗੱਡੀ ਦੇ ਪਿਛਲੇ ਚੱਕੇ ਤੱਕ ਜਿਹੜੇ ਨੇ ਚੋਰ ਖੋਲ ਕੇ ਲਿਜਾ ਚੁੱਕੇ ਨੇ। ਇੱਥੋਂ ਇੱਟਾਂ ਦੇ ਉੱਤੇ ਇਸ ਗੱਡੀ ਨੂੰ ਖੜਾ ਕਰ ਦਿੱਤਾ ਹੈਗਾ ਔਰ ਇੱਧਰ ਇੱਕ ਪਾਸੇ ਨਹੀਂ ਬਲਕਿ ਦੋਨੋਂ ਪਾਸਿਓਂ ਦੇ ਚੱਕੇ ਜਿਹੜੇ ਨੇ ਖੋਲੇ ਹੋਏ ਨੇ। ਇੱਧਰਲਾ ਵੀ ਚੱਕਾ ਗਾਇਬ ਹੈ ਔਰ ਦੂਸਰੇ ਪਾਸੇ ਦਾ ਵੀ ਚੱਕਾ ਗਾਇਬ ਹੈ। ਅਗਰ ਗੱਡੀ ਨੂੰ ਖੋਲਣ ਦੀ ਕੋਸ਼ਿਸ਼ ਕਰੀਏ ਤਾਂ ਗੱਡੀ ਜਿਹੜੀ ਲੌਕ ਹੈ। ਔਰ ਦੂਜੇ ਪਾਸੇ ਦੀ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਉਧਰ ਦਾ ਵੀ ਚੱਕਾ ਜਿਹੜਾ ਹੈ ਖੋਲਿਆ ਹੋਇਆ ਹੈ, ਉਧਰ ਵੀ ਚੱਕਾ ਹੈ ਨਹੀਂਗਾ। ਔਰ ਬਿਲਕੁਲ ਨਵੀਂ ਗੱਡੀ ਇਹ ਲੱਗ ਰਹੀ ਹੈਗੀ ਹੈ ਕਿ ਨਵੀਂ ਅ, ਗੱਡੀ ਹੈ, ਛੋਟਾ ਹਾਥੀ ਹੈ। ਔਰ ਮਹੱਲਾ ਨਿਵਾਸੀ ਇਸੀ ਕਾਰਨ ਪਰੇਸ਼ਾਨ ਨੇ ਕਿ ਆਖਰ ਕੋਈ ਨਵੀਂ ਗੱਡੀ ਨੂੰ ਇਸ ਤਰ੍ਹਾਂ ਲਵਾਰਿਸ ਕਿੱਦਾਂ ਛੱਡ ਕੇ ਜਾ ਸਕਦਾ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.